ਜੇ ਤੁਸੀਂ ਲਗਾਤਾਰ ਦੋ ਸੇਬ ਡੇਲੀ ਇੱਕ ਹਫ਼ਤਾ ਖਾ ਲਓ ਤਾਂ ਪੁਰਾਣੀ ਤੋਂ ਪੁਰਾਣੀ ਪੱਥਰੀ ਨਿਕਲ ਕੇ ਬਾਹਰ, ਪਰ ਸਿਰਫ ਗੁਰਦਿਆਂ ਦੀ। ਬਹੁਤ ਹੀ ਕੰਫਰਟੇਬਲ, ਆਰਾਮ ਨਾਲ ਬੈਠ ਸਕਦਾ। ਆਇਆ ਕਸਟਮਰ ਪਾਣੀ ਧਾਣੀ ਪੀਵੇ, ਅੱਗੇ ਜਾ ਕੇ ਤੇ ਸਾਰਾ ਸਿਸਟਮ ਲੱਗਾ ਹੋਇਆ। ਕੋਈ ਗਰੀਬ ਹੈਗਾ, ਜ਼ਿਆਦਾ ਨਹੀਂ ਪੈਸੇ ਖਰਚ ਸਕਦਾ, ਉਹਦੇ ਟੈਸਟ ਅਸੀਂ ਫ੍ਰੀ ਵੀ ਕਰਕੇ ਦਵਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਰਸ਼ਦੀਪ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸਰਪੰਚ ਸਰਦਾਰ ਮੇਜਰ ਸਿੰਘ ਜੀ ਬੋਪਾਰਾਏ ਹੋਣਾਂ ਦੀ ਲੈਬੋਰਟਰੀ ਤੇ ਬਟਾਲਾ, ਤੇ ਇਹਨਾਂ ਕੋਲ ਪੁੱਛਦੇ ਹਾਂ ਇੱਥੇ ਕਿਹੜੀਆਂ ਸੁਵਿਧਾ ਉਪਲਬਧ ਆ, ਕਿਹੜਾ ਕਿਹੜਾ ਮੈਡੀਕਲ, ਕਿੱਦਾਂ ਕਿੱਦਾਂ ਦੇ ਟੈਸਟ ਇਹ ਕਰਦੇ ਆ। ਤੇ ਹਾਂਜੀ, ਦੱਸੋ ਅੰਕਲ ਜੀ, ਹੋਰ ਸੁਣਾਓ, ਠੀਕ ਠਾਕ ਜੀ ਨਾਲੇ?
ਹਾਂ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਜਾਣਦੇ ਜੇ, ਤੁਹਾਡਾ ਵੀਰ ਮੇਜਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਡੱਲਾ। ਮੈਂ ਇੱਥੇ ਬਟਾਲੇ ਦੇ ਵਿੱਚ ਕਾਦੀਆਂ ਰੋਡ ਅਰਬਨ ਅਸਟੇਟ ਇੱਕ ਚਲਾ ਰਿਹਾ ਜੀ, ਬੋਪਾਰਾਏ ਡਾਇਗਨੋਸਟਿਕ ਸੈਂਟਰ ਬਟਾਲਾ, ਜਿੱਥੇ ਅਸੀਂ ਹਰ ਤਰ੍ਹਾਂ ਦੇ ਟੈਸਟ ਕਰਦੇ ਹਾਂ। ਕਿਸੇ ਵੀ ਭੈਣ ਭਰਾ ਨੇ ਕੋਈ ਟੈਸਟ ਕਰਾਉਣੇ ਹੋਣ, ਉਹ ਤੁਸੀਂ ਆਣ ਕੇ ਮਾਰਕੀਟ ਨਾਲੋਂ 55% ਲੈਸ ਰੇਟਾਂ ਤੇ ਕਰਾ ਸਕਦੇ ਜੇ। ਬਾਕੀ ਨਾਲ ਦੇ ਨਾਲ ਸਾਡਾ ਇੱਥੇ ਕੰਮ ਹੈਗਾ ਜੀ, ਦੇਸ਼ ਵਿਦੇਸ਼ ਜਾਣ ਵਾਲੇ ਨੌਜਵਾਨ ਲੜਕੇ ਲੜਕੀਆਂ, ਜੋ ਵੀ ਜਿਹੜੇ ਵੀ ਭੈਣ ਭਰਾ ਨੇ ਜਾਣਾ ਹੁੰਦਾ, ਉਹਨਾਂ ਦਾ ਬੇਸਿਕ ਮੈਡੀਕਲ, ਜਿੱਦਾਂ ਉਹਨਾਂ ਦੇ ਚੈਸਟ ਐਕਸ-ਰੇ, ECG, plus ਉਹਨਾਂ ਦੇ ਵਾਇਰਲ ਲੋਡ ਟੈਸਟ ਜਿਹੜੇ ਹੁੰਦੇ ਆ, ਉਹ ਅਸੀਂ ਸਾਰੇ ਹੀ ਪ੍ਰੋਵਾਈਡ ਕਰਾਉਂਦੇ ਆ। ਇਸ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਕਿਸੇ ਭੈਣ ਭਰਾ ਨੂੰ ਲੋੜ ਹੋਵੇ ਐਮਰਜੈਂਸੀ, ਉਹਨਾਂ ਦੇ ਨਾਲ ਖੜੇ ਆ। ਬਾਕੀ ਤੁਹਾਨੂੰ ਲੱਗਾ ਜਿੰਨੀਆਂ ਵੀ ਇੰਸਟਰੂਮੈਂਟ ਲੱਗੇ ਆ, ਉਹ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਥੇ ਆਹ ਆ ਇੰਸਟਰੂਮੈਂਟ ਜਿਹੜੇ ਲੱਗੇ ਹੋਏ ਨੇ, ਉਹ ਅਵੇਲੇਬਲ ਨੇ।
ਹੁਣ ਆਪਾਂ ਚੱਲਦੇ ਹਾਂ ਅੰਕਲ ਜੀ ਹੋਣਾਂ ਦੇ ਨਾਲ ਨਾਲ ਤੇ ਵੇਖਦੇ ਹਾਂ ਕਿਹੜੀ ਕਿਹੜੀ ਇੱਥੇ ਮਸ਼ੀਨ ਲੱਗੀ ਹੈ ਇਹਨਾਂ ਕੋਲ।
ਹੁਣ ਆਪਾਂ ਤੁਹਾਨੂੰ ਸੱਜਣੋ ਵਿਖਾਉਣ ਲੱਗੇ ਹਾਂ ਮਹਿੰਗੀਆਂ ਮਹਿੰਗੀਆਂ ਤੇ ਘੈਂਟ ਮਸ਼ੀਨਾਂ। ਆਇਓ ਫਿਰ ਚੱਲੀਏ ਅੰਕਲ ਜੀ ਹੁਣਾਂ ਦੇ ਨਾਲ, ਵੇਖਦੇ ਹਾਂ ਕਿਹੜੀਆਂ ਕਿਹੜੀਆਂ ਮਸ਼ੀਨਾਂ ਇਹਨਾਂ ਕੋਲ।
ਇਹ ਹੈ ਜੀ ਐਗਫਾ ਕੰਪਨੀ ਦਾ CR system. ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਿਲਕੁਲ ਲਾਗੋਂ ਦਿਖਾ ਦਿਓ। CR12X ਲੱਗਾ ਹੈ ਜੀ, ਨਾਲ ਇਹਦਾ ਪ੍ਰਿੰਟਰ ਲੱਗਾ। ਕਿਸੇ ਤਰ੍ਹਾਂ ਦਾ ਜਿਹੜਾ ਐਕਸ-ਰੇ ਆ, ਵਿਦਇਨ 2 ਮਿੰਟ ਦੇ ਵਿੱਚ ਕੱਢ ਕੇ ਇਹ ਪ੍ਰਿੰਟ ਆਊਟ ਦੇ ਦਿੰਦਾ। ਇਸ ਦੇ ਨਾਲ ਦੇ ਨਾਲ ਅਸੀਂ ਇੱਥੇ ਲੱਗੀ ਹੈ ਜੀ, ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਥੋੜਾ ਅੱਗੇ ਜਾ ਕੇ, ਇਹ 12 ਚੈਨਲ ECG ਜਿਹੜੀ ਮਸ਼ੀਨ ਆ, ਇਹਨੂੰ 12 ਚੈਨਲ ECG machine ਕਹਿੰਦੇ ਆ। ਆਮ ਜਿੰਨੀਆਂ ਵੀ ਮਾਰਕੀਟ ਦੇ ਵਿੱਚ ECG ਮਸ਼ੀਨਾਂ ਲੱਗੀਆਂ, ਉਹ 3 ਚੈਨਲ ਲੱਗੀਆਂ, ਮਤਲਬ ਕਿ ਉਹ ਹਾਰਟ ਨੂੰ ਜਿਹੜਾ ਸਿਰਫ ਤੇ ਸਿਰਫ 3 ਸੈਕਿੰਡ ਵਾਸਤੇ ਰੀਡ ਕਰਦੀ ਆ, ਉਸ ਤੋਂ ਬਾਅਦ 'ਚ ਉਹ ਆਪਣੀ ਰਿਪੋਰਟ ਦੇ ਦਿੰਦੀ ਆ। ਇਹ ਜਿਹੜੀ 12 ਚੈਨਲ ECG ਲੱਗੀ, ਇਹਦਾ ਮੇਨ ਇਹ ਹੈਗਾ ਕਿ ਘੱਟੋ ਘੱਟ 11 ਸੈਕਿੰਡ ਤੱਕ ਹਾਰਟ ਨੂੰ ਰੀਡ ਕਰਦੀ ਆ, ਉਸ ਤੋਂ ਬਾਅਦ ਇਹ ਰਿਪੋਰਟ ਦਿੰਦੀ ਆ। ਇਹ ਸਮਝੋ ਕਿ ਕਸਟਮਰ ਦੀ ਈਕੋ ਹੀ ਹੋ ਗਈ। ਇੰਨਾ ਵਧੀਆ ECG ਦਾ ਇਹਦਾ ਰਿਜ਼ਲਟ ਆ। ਸੋ ਮਾਰਕੀਟ 'ਚ ਰੇਟ ਇਹਦਾ 400 ਰੁਪਈਆ ਹੈਗਾ ECG ਦਾ, ਪਰ ਅਸੀਂ ਮਤਲਬ 200 ਰੁਪਏ 'ਚ ਪਰ ਕਸਟਮਰ ਜਿਹੜਾ ਵਾ ਇਹਦੀ ECG ਕਰ ਰਹੇ ਆ। ਇਸ ਤੋਂ ਅੱਗੇ ਮੈਂ ਕਹੂੰਗਾ ਕਿ ਕੈਮਰਾਮੈਨ ਥੋੜਾ ਬਾਹਰ ਆ ਜਾਏ, ਦੂਜੇ ਆਪਾਂ ਰੂਮ 'ਚ ਚੱਲਦੇ ਆ ਜਿੱਥੇ ਹੋਰ ਵੀ ਇੰਸਟਰੂਮੈਂਟ ਲੱਗੇ ਆ।
ਇੱਧਰ ਸਾਡੇ ਕੋਲ ਅਰਬਾ ਦਾ ਸੈੱਲ ਕਾਊਂਟਰ ਲੱਗਾ ਜੀ, ਅਰਬਾ ਦਾ। ਇਹਦੇ ਵਿੱਚ CBC test ਹੁੰਦਾ, ਜਿਹਦੀ ਕਿ ਬਹੁਤ ਹੀ ਵਧੀਆ ਰਿਪੋਰਟ ਮਿਲਦੀ ਆ, ਬਿਲਕੁਲ ਐਕੂਰੇਟ ਰਿਪੋਰਟਸ ਹੁੰਦੀਆਂ ਨੇ। ਇਹ ਸਾਡੇ ਕੋਲ ਅਰਬਾ ਦਾ ਐਨਾਲਾਈਜ਼ਰ ਆ ਗਿਆ। ਇਹਦੇ ਵਿੱਚ ਵੀ ਸਾਰੇ ਟੈਸਟ, ਜਿੱਦਾਂ ਬਹੁਤ ਸਾਰੇ ਟੈਸਟ, ਲਿਪਿਡ ਪ੍ਰੋਫਾਈਲ, OTPT, ਮਤਲਬ ਕਾਫੀ ਜ਼ਿਆਦਾ 100 ਪਲੱਸ ਟੈਸਟ ਹੁੰਦੇ ਨੇ ਇਹ 'ਚ। ਇਸ ਦੇ ਨਾਲ ਹੀ ਇੱਕ ਸਾਡੇ ਕੋਲ ਸੈੱਲ ਕਾਊਂਟ ਐਨਾਲਾਈਜ਼ਰ ਹੋਰ ਲੱਗਾ ਵਾ। ਬਾਕੀ ਸਾਰੀ ਲੈਬ ਜਿਹੜੀ ਕੰਪਿਊਟਰਾਈਜ਼ਡ ਹੈ, ਕੰਪਿਊਟਰ ਸਿਸਟਮ ਲੱਗੇ ਹੋਏ ਨੇ। ਜਿੱਦਾਂ ਕਸਟਮਰ ਨੇ ਸੈਂਪਲ ਦਿੱਤਾ, ਉਹਨੂੰ ਵਿਦਇਨ 10 ਮਿੰਟਸ ਆਪਾਂ ਰਿਪੋਰਟ ਦੇ ਸਕਦੇ ਹਾਂ। ਬਾਕੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਿਟਿੰਗ ਏਰੀਆ ਵੀ ਜਿਹੜਾ ਬਾਹਰ ਦਿਖਾਇਆ ਜਾਵੇ, ਕਿਉਂਕਿ ਇੱਥੇ ਕਸਟਮਰ ਸਿਟਿੰਗ ਏਰੀਆ ਅਸੀਂ ਜੋ ਬਣਾਇਆ, ਬਹੁਤ ਹੀ ਕੰਫਰਟੇਬਲ, ਆਰਾਮ ਨਾਲ ਬੈਠ ਸਕਦਾ। ਆਇਆ ਕਸਟਮਰ ਪਾਣੀ ਧਾਣੀ ਪੀਵੇ, ਅੱਗੇ ਜਾ ਕੇ ਤੇ ਸਾਰਾ ਸਿਸਟਮ ਲੱਗਾ ਹੋਇਆ। ਬਾਕੀ ਜਿਹੜੇ ਕਸਟਮਰਸ ਦੂਰੋਂ ਆਉਣਗੇ, ਉਹਨਾਂ ਵਾਸਤੇ ਬਾਹਰ ਪਾਰਕਿੰਗ ਦਾ ਵੀ ਵਧੀਆ ਮਤਲਬ ਪ੍ਰਬੰਧ ਹੈਗਾ। ਕਿਸੇ ਨੂੰ ਪਾਰਕਿੰਗ ਵਗੈਰਾ ਦੀ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਇਹ ਅਰਬਨ ਅਸਟੇਟ ਮਾਰਕੀਟ ਆ, ਬਿਲਕੁਲ ਖੁੱਲ੍ਹਾ ਡੁੱਲ੍ਹਾ ਇੱਥੇ ਏਰੀਆ। ਕਾਦੀਆਂ ਜਿਹੜੀ ਚੁੰਗੀ ਆ, ਉੱਤੋਂ ਜਦੋਂ ਕਾਦੀਆਂ ਨੂੰ ਆਪਾਂ ਜਾਂਦੇ ਆ ਤੇ ਨਾਲ ਹੀ ਕਾਦੀਆਂ ਚੁੰਗੀ ਤੋਂ ਥੋੜ੍ਹਾ ਜਿਹਾ 200 ਮੀਟਰ ਦੀ ਡਿਸਟੈਂਸ ਤੇ ਬਿਲਕੁਲ ਸਾਡੇ ਨਾਲ ਇੰਡੀਅਨ ਬੈਂਕ ਆ। ਇਹਦੇ ਨਾਲ ਦੇ ਨਾਲ ਹੀ ਇੰਡੀਅਨ ਬੈਂਕ ਦੇ ਨਾਲ ਆਪਣਾ ਬੋਪਾਰਾਏ ਡਾਇਗਨੋਸਟਿਕ ਸੈਂਟਰ ਹੈਗਾ, ਜਿੱਥੇ ਹਰ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਆ।
ਰਸਤਾ ਤੁਸੀਂ ਅੰਕਲ ਜੀ ਦੱਸਤਾ, ਪੂਰੀ ਆਪਣੀ ਪਲੇਸ ਆ ਨਾ ਦੱਸਤੀ ਆ, ਲੋਕੇਸ਼ਨ। ਜੇ ਫਿਰ ਵੀ ਕਿਸੇ ਨੂੰ ਨਾ ਪਤਾ ਲੱਗੇ ਤੇ ਉਹ ਕਿੱਦਾਂ ਮਤਲਬ ਲੱਭ ਕੇ ਆਵੇ ਤੁਹਾਡੀ ਲੈਬ?
ਬਹੁਤ ਸੋਹਣਾ ਸਵਾਲ ਅਰਸ਼ ਜੀ ਕੀਤਾ ਤੁਸੀਂ। ਜਿਹੜੇ ਵੀ ਕਸਟਮਰ ਸਾਡੇ ਕੋਲ ਆਉਂਦੇ ਨੇ, ਅੱਵਲ ਤੇ ਉਹਨਾਂ ਨੂੰ ਜਿਹੜਾ ਸਾਡਾ ਕੋਈ ਸਲਿੱਪ ਮਿਲਦੀ ਆ ਜਾਂ ਕਿਸੇ ਨੂੰ ਵੀ ਕਾਦੀਆਂ ਰੋਡ ਤੇ ਆਰਾਮ ਨਾਲ ਮਿਲ ਜਾਏਗਾ ਬੋਪਾਰਾਏ ਡਾਇਗਨੋਸਟਿਕ ਸੈਂਟਰ। ਅਗਰ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹਨੂੰ ਸਰਚ ਕਰ ਸਕਦੇ ਜੇ ਗੂਗਲ ਤੇ, ਜਸਟ ਡਾਇਲ ਤੇ। ਜਦੋਂ ਤੁਸੀਂ ਗੂਗਲ ਤੇ ਲਿਖੋਗੇ ਬੋਪਾਰਾਏ ਡਾਇਗਨੋਸਟਿਕ ਸੈਂਟਰ ਬਟਾਲਾ ਜਾਂ ਸੈਂਟਰ ਲਿਖ ਦਿਓ, ਉਹ ਤੁਹਾਨੂੰ ਮਿਲ ਜਾਏਗਾ। ਜਾਂ ਤੁਸੀਂ ਲਿਖ ਦੋਗੇ ਵੀ best diagnostic centre in Batala, ਤਾਂ ਵੀ ਸਾਡਾ ਨਾਂ ਆ ਜਾਏਗਾ ਔਰ ਉਹਦੇ ਵਿੱਚ ਤੁਹਾਨੂੰ ਮੈਪ ਮਿਲ ਜਾਏਗਾ। ਮੈਪ ਤੇ ਤੁਸੀਂ ਆਰਾਮ ਨਾਲ ਈਜ਼ੀਲੀ ਆ ਸਕਦੇ ਜੇ। ਬਾਕੀ ਇੱਕ ਬੇਨਤੀ ਹੋਰ ਆ ਕਿ ਕੋਈ ਗਰੀਬ ਹੈਗਾ, ਜ਼ਿਆਦਾ ਨਹੀਂ ਪੈਸੇ ਖਰਚ ਸਕਦਾ, ਉਹਦੇ ਟੈਸਟ ਅਸੀਂ ਫ੍ਰੀ ਵੀ ਕਰਕੇ ਦੇਵਾਂਗੇ। ਔਰ ਜੇਕਰ ਕੋਈ ਹੜ੍ਹ ਪੀੜਤ ਜਿੱਦਾਂ ਏਰੀਆ ਵਾ, ਉੱਧਰ ਦਾ ਕੋਈ ਭੈਣ ਭਰਾ ਬਟਾਲੇ ਆਉਂਦਾ, ਤੇ ਮੇਰੇ ਵੱਲੋਂ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਜਦੋਂ ਚਾਹੋ ਆਣ ਕੇ ਆਪਣੇ ਟੈਸਟ ਮੇਰੇ ਕੋਲ ECG, X-ray, ਕਿਸੇ ਤਰ੍ਹਾਂ ਦਾ ਵੀ ਮੈਂ ਫ੍ਰੀ ਆਫ ਕਾਸਟ ਕਰਕੇ ਦਊਂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਹੁਣ ਆਪਾਂ ਬੈਠੇ ਆਂ, ਅੰਕਲ ਜੀ ਕਹਿੰਦੇ ਕੀ ਖਾਣਾ ਵਾ? ਮੈਂ ਕਿਹਾ ਨਹੀਂ, ਆਪਾਂ ਕੁਝ ਨਹੀਂ ਖਾਣਾ। ਕਹਿੰਦੇ ਨਹੀਂ ਪੁੱਤ, ਫਿਰ ਵੀ ਦੱਸ, ਤੂੰ ਸਾਡੇ ਕੋਲ ਚੱਲ ਕੇ ਆਇਆ ਵਾ। ਤੇ ਅੰਕਲ ਜੀ ਆਪ ਮੈਨੂੰ ਹੱਥੀਂ ਕੱਟ ਕੇ ਨਾ ਸੇਬ ਦੇ ਦਿੰਦੇ ਜੇ। ਅੰਕਲ ਜੀ ਕੋਲ ਸੇਬ ਬਾਰੇ ਵੀ ਦੱਸਣਾ ਤੁਸੀਂ ਬਹੁਤ।
ਦੇਖੋ, ਸੇਬ ਮੈਂ ਤਾਂ ਹੀ ਮੰਗਵਾਏ ਸੀਗੇ ਕਿ ਮੇਰਾ ਮਨ ਸੀਗਾ ਕਿ ਐਪਲ ਬਾਰੇ ਕੁਝ ਦੱਸਿਆ ਜਾਵੇ। ਹਾਂਜੀ। ਇਹ ਬਹੁਤ ਵਧੀਆ ਫਰੂਟ ਆ।
ਜੇਕਰ ਤੁਸੀਂ ਡੇਲੀ ਦੇ ਦੋ ਐਪਲ ਖਾਂਦੇ ਜੇ ਨਾ, ਤੁਹਾਡੀ ਪੁਰਾਣੀ ਤੋਂ ਪੁਰਾਣੀ ਪੱਥਰੀ ਵੀ ਨਿਕਲ ਜੇਗੀ। ਔਰ ਪੇਟ ਜਿਨ੍ਹਾਂ ਦਾ ਥੋੜਾ ਪਾਚਨ ਕਿਰਿਆ ਘੱਟ ਆ, ਚੀਜ਼ਾਂ ਨਹੀਂ ਪਚਦੀਆਂ, ਉਹਨਾਂ ਵਾਸਤੇ ਵੀ ਐਪਲ ਬਹੁਤ ਵਧੀਆ ਚੀਜ਼ ਆ। ਸੋ ਮੈਂ ਕਹਿੰਦਾ ਹਰ ਪਰਸਨ ਨੂੰ ਇੱਕ ਇੱਕ ਐਪਲ ਡੇਲੀ ਖਾਣਾ ਚਾਹੀਦਾ, ਜੇ ਪੋਸੀਬਲ ਆ ਤੇ ਦੋ ਵੀ ਖਾ ਲਓ, ਠੀਕ ਆ। ਉਹਦੇ ਨਾਲ ਤੁਹਾਡਾ ਪੇਟ ਵੀ ਵਧੀਆ ਰਹੂਗਾ, ਤੁਹਾਡਾ ਸਾਰਾ ਸਿਸਟਮ ਵੀ ਵਧੀਆ ਰਹੂਗਾ। ਔਰ ਵਿਟਾਮਿਨਸ ਜਿਹੜੇ ਇਹਦੇ ਵਿੱਚ ਹੈਗੇ ਆ, ਜਿਹੜੇ ਇਹਦੇ ਵਿੱਚ ਹੋਰ ਪ੍ਰੋਟੀਨ ਹੈਗਾ, ਹੋਰ ਤੱਤ ਹੈਗੇ, ਉਹ ਤੇ ਹੈਗੇ ਹੀ ਹੈਗੇ ਆ ਨਾ। ਬਾਕੀ ਤੁਹਾਡਾ ਇਹ ਸਿਸਟਮ ਨੂੰ ਵੀ ਠੀਕ ਕਰਦਾ। ਜੇ ਤੁਸੀਂ ਲਗਾਤਾਰ ਦੋ ਸੇਬ ਡੇਲੀ ਇੱਕ ਹਫ਼ਤਾ ਖਾ ਲਓ ਤੇ ਪੁਰਾਣੀ ਤੋਂ ਪੁਰਾਣੀ ਪੱਥਰੀ ਨਿਕਲ ਕੇ ਬਾਹਰ, ਪਰ ਸਿਰਫ ਗੁਰਦਿਆਂ ਦੀ।
ਬੋਪਾਰਾਏ ਡਾਇਗਨੋਸਟਿਕ ਸੈਂਟਰ ਬਹੁਤ ਹੀ ਘੈਂਟ ਬੰਦੇ ਆ ਸੱਜਣੋ, ਸਰਦਾਰ ਮੇਜਰ ਸਿੰਘ ਜੀ ਬੋਪਾਰਾਏ, ਸਰਪੰਚ ਪਿੰਡ ਡੱਲਾ, ਤੇ ਉੱਦਾਂ ਵੀ ਪੁੰਨਦਾਨ ਬਹੁਤ ਕਰਦੇ ਆ ਤੇ ਜਰੂਰ ਆਓ ਇਹਨਾਂ ਕੋਲ, ਰਹਿਮਦਿਲ ਬੰਦੇ ਆ। ਤੇ ਆਜੋ ਹੁਣ ਆਪਾਂ ਚਲੀਏ। ਹੁਣ ਮੈਨੂੰ ਚੇਤਾ ਆ ਗਿਆ ਸੱਜਣੋ, ਕਹਿੰਦੇ ਡਾਈਟ ਚਾਰਟ ਜਿਹਾ ਮਿਲਦਾ ਭਲਾ ਹਿੰਗਰੀ ਪੁਆਇੰਟ 'ਚੋਂ। ਆਜੋ ਭਲਾ ਆਪਾਂ ਚਲੀਏ, ਵੇਖ ਕੇ ਆਈਏ ਕਿਹੜੀ ਬਲਾ ਹੁੰਦੀ ਆ ਤੇ ਨਾਲੇ ਖਾ ਕੇ ਆਉਨੇ ਥੋੜਾ ਜਿਹਾ। ਕਿੱਡੀ ਸੋਹਣੀ ਗੱਡੀ ਟੱਕਰੀ ਸੱਜਣੋ ਰਾਹ 'ਚ, ਡਿਫੈਂਡਰ ਪਹਿਲੀ ਦਫਾ ਵੇਖੀ ਮੈਂ ਇਹ, ਪਰ ਸਸਤੀ ਆ। ਜਦੋਂ ਮੈਂ ਕਲਾਕਾਰ ਬਣ ਗਿਆ ਨਾ, ਵੇਖੀਂ ਇਦੂੰ ਮਹਿੰਗੀ ਲੈਂਦਾ। ਪਹੁੰਚ ਗਏ ਆਪਾਂ ਹਿੰਗਰੀ ਪੁਆਇੰਟ ਤੇ, ਆ ਜਾਓ ਫਿਰ ਕਰਾਈਏ ਆਰਡਰ। ਕਹਿ ਤਾ ਮੈਂ ਵੀਰ ਹੁਣਾਂ ਨੂੰ ਇੱਕ ਸਲਾਦ ਦੀ ਥਾਲੀ, ਨਾਲ ਇੱਕ ਕਰ ਦਿਓ ਵਰਜਨ ਮੋਜੀਤੋ। ਆ ਗਿਆ ਜੀ ਆਪਣਾ ਸਮਾਨ ਬਣ ਕੇ। ਸਲਾਦ ਵੇਖਣ ਨੂੰ ਠੀਕ ਜਿਹਾ ਲੱਗਣ ਡਿਆ, ਪਰ ਜਿਹੜੀ ਇਹਨਾਂ ਨੇ ਵਰਜਨ ਮੋਜੀਤੋ ਦਿੱਤੀ ਆ ਨਾ, ਇਹਨਾਂ ਨੇ ਖਾਰੇ 'ਚ ਨਿੰਬੂ ਜਿਹਾ ਪਾ ਕੇ ਦੇਤਾ, ਆਪਾਂ ਨੂੰ ਬਣਾਤਾ ਸ਼ਦਾਈ। ਮਾਸਾ ਸਵਾਦ ਨਹੀਂ ਲੱਗਾ ਸੱਜਣੋ, ਚਾਟ ਜਿਹਾ ਉਹਨਾਂ ਵਿੱਚ ਸੀਤਾਫਲ ਪਾਤਾ ਸੀ, ਯਾਨੀ ਕਿ ਪਾਈਨਐਪਲ, ਤੇ ਕੰਮ ਹੋ ਗਿਆ ਮਿੱਠਾ ਮਿੱਠਾ। ਨੀ ਲੱਟ ਮੱਥੇ ਤੋਂ ਸਵਾਰੀ ਏ, ਤੇ ਐਨੀ ਸੋਹਣੀ ਬਣਿਆ ਨਾ ਕਰ, ਸਾਨੂੰ ਦਿਲ ਦੀ ਬਿਮਾਰੀ ਏ।
ਚੰਗਾ ਫਿਰ ਦੋਸਤੋ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸ਼ੇਅਰ ਕਰ ਦਿਓ ਵੱਧ ਤੋਂ ਵੱਧ ਸਾਡੀ ਵੀਡੀਓ ਤਾਂ ਕਿ ਸਾਡਾ ਚੈਨਲ ਮੋਨੀਟਾਈਜ਼ ਹੋ ਜਾਏ ਤੇ ਆਪਾਂ ਗਰੀਬਾਂ ਦੀ ਮਦਦ ਕਰ ਸਕੀਏ। ਤੇ ਕਮੈਂਟ, ਸਬਸਕ੍ਰਾਈਬ ਸਾਡੇ ਵਾਸਤੇ ਵਰਦਾਨ ਆ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ। ਟਾਟਾ, ਬਾਏ ਬਾਏ, ਜੱਗ ਜਿਉਂਦਿਆਂ ਦੇ ਮੇਲੇ। ਲਵ you ਤੁਹਾਨੂੰ ਸਾਰਿਆਂ ਨੂੰ, ਖੁਦਾ ਹਾਫਿਜ਼।